ਥਾਵਾਂ ਦੇ ਉੱਤੇ ਮੀਂਹ ਪੈ ਰਿਹਾ ਹੈ, ਗੜੇਮਾਰੀ ਹੋ ਰਹੀ ਹੈ, ਤਾਂ ਆਸਮਾਨੀ ਬਿਜਲੀ ਵੀ ਲਿਸ਼ਕਦੀ ਹੋਈ ਵਿਖਾਈ ਦੇ ਰਹੀ ਹੈ। ਤੇ ਅਸਮਾਨੀ ਬਿਜਲੀ ਇੱਕ ਮੁੰਡੇ ਦੇ ਲਈ ਕਾਲ ਬਣ ਕੇ ਆਈ ਹੈ, ਜਿਹੜਾ ਕਿ ਖੇਤਾਂ ਦੇ ਵਿੱਚ ਆਪਣੇ ਆਲੂਆਂ ਨੂੰ ਢੱਕ ਰਿਹਾ ਸੀ, ਪਰ ਅਚਾਨਕ ਮੌਤ ਉਸ ਨੂੰ ਇਸ ਤਰ੍ਹਾਂ ਘੇਰਾ ਪਾਏਗੀ ਕਿ ਆਖਿਰਕਾਰ ਨਜ਼ਦੀਕ ਖੜੇ ਮਜ਼ਦੂਰ ਦੀਆਂ ਵੀ ਧਾਹਾਂ ਨਿਕਲ ਜਾਂਦੀਆਂ ਨੇ। ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਮੌਤ ਦਾ ਕਾਰਨ ਹੈ ਅਸਮਾਨੀ ਬਿਜਲੀ ਡਿੱਗਣਾ ਮੰਨਿਆ ਜਾ ਰਿਹਾ ਹੈ, ਕਿਉਂਕਿ ਖੇਤਾਂ ਦੇ ਵਿੱਚ ਉਹ ਕੰਮ ਕਰ ਰਿਹਾ ਸੀ, ਅਚਾਨਕ ਅਸਮਾਨੀ ਬਿਜਲੀ ਇਸ ਪੰਜਾਬੀ ਨੌਜਵਾਨ ਦੇ ਉੱਤੇ ਡਿੱਗ ਜਾਂਦੀ ਹੈ ਤੇ ਮੌਕੇ ਦੇ ਉੱਤੇ ਹੀ ਇਸ ਦੀ ਮੌਤ ਹੋ ਜਾਂਦੀ ਹੈ। ਕੋਲ ਖੜੇ ਮਜ਼ਦੂਰ ਦੇ ਵੱਲੋਂ ਜੋ ਹੈ ਕਾਫੀ ਜਦੋਜਹਿਦ ਕੀਤੀ ਜਾਂਦੀ ਹੈ। ਜਿਸ ਵੇਲੇ ਇਸ ਨੌਜਵਾਨ ਦੇ ਉੱਤੇ ਬਿਜਲੀ ਡਿੱਗਦੀ ਹੈ, ਉਸ ਉੱਤੇ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਨੌਜਵਾਨ ਨੂੰ ਬਚਾਇਆ ਜਾ ਸਕੇ, ਪਰ ਦੇਰ ਹੋ ਜਾਂਦੀ ਹੈ ਤੇ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਪਿੰਡ ਸਿੱਧਵਾਂ ਦਾ ਰਹਿਣ ਵਾਲਾ 21 ਸਾਲਾ ਨੌਜਵਾਨ ਹੈ ਜਸਪ੍ਰੀਤ ਸਿੰਘ ਜੱਸੀ, ਜਿਹੜਾ ਕਿ ਖਰਾਬ ਮੌਸਮ ਦੇ ਕਰਕੇ ਆਪਣੇ ਖੇਤਾਂ ਦੇ ਵਿੱਚ ਆਲੂ ਦੀਆਂ ਢੇਰੀਆਂ ਲੱਗੀਆਂ ਹੋਈਆਂ ਸਨ, ਉਹਨਾਂ ਦੇ ਉੱਤੇ ਤਰਪਾਲ ਪਾ ਰਿਹਾ ਸੀ ਤਾਂ ਕਿ ਆਲੂ ਗਿੱਲੇ ਨਾ ਹੋ ਜਾਣ, ਪਰ ਅਚਾਨਕ ਉਸ ਦੇ ਉੱਤੇ ਆਸਮਾਨੀ ਬਿਜਲੀ ਡਿੱਗ ਗਈ, ਜਿਸ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ। ਨਜ਼ਦੀਕ ਖੜੇ ਮਜ਼ਦੂਰ ਨੇ ਜੋ ਹੈ ਉਸ ਦੀਆਂ ਅੱਗ ਦੀਆਂ ਲਾਟਾਂ ਜਦੋਂ ਵੇਖੀਆਂ ਤਾਂ ਉਸ ਦੇ ਵੱਲੋਂ ਪਾਣੀ ਪਾ ਕੇ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਮੌਕੇ ਦੇ ਉੱਤੇ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਇੱਥੋਂ ਤੱਕ ਕਿ ਨੌਜਵਾਨ ਦੇ ਸਰੀਰ ਦੇ ਉੱਤੇ ਕੰਨ ਅਤੇ ਪੈਰ ਦੇ ਉੱਤੇ ਵੀ ਨਿਸ਼ਾਨ ਪਏ ਸਨ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਕਿ ਬਿਜਲੀ ਜਿਹੜੀ ਹੈ ਸਿੱਧਾ ਸਿਰ ਵਾਲੇ ਹਿੱਸੇ ਤੋਂ ਲੈ ਕੇ ਪੈਰਾਂ ਵਾਲੇ ਪਾਸੇ ਨਿਕਲ ਗਈ। ਤਾਂ ਬੇਹੱਦ ਮੰਦਭਾਗੀ ਖਬਰ ਹੈ ਕਿ ਖਰਾਬ ਮੌਸਮ ਇੱਕ ਨੌਜਵਾਨ ਦੀ ਜਾਨ ਲੈਣ ਦਾ ਕਾਰਨ ਬਣਿਆ ਹੈ, ਕਿਉਂਕਿ ਖੇਤਾਂ ਦੇ ਵਿੱਚੋਂ ਕੰਮ ਕਰ ਰਿਹਾ ਸੀ ਤਾਂ ਕਿ ਆਲੂ ਦੀ ਢੇਰੀਆਂ ਨੂੰ ਬਚਾਇਆ ਜਾ ਸਕੇ, ਪਰ ਮੌਤ ਆ ਜਾਏਗੀ। ਨੁਕਸਾਨ ਤੋਂ ਬਚਾਉਂਦੇ ਬਚਾਉਂਦੇ ਜਾਨੀ ਨੁਕਸਾਨ ਹੋ ਜਾਏਗਾ, ਇਸ ਦਾ ਪਰਿਵਾਰ ਨੇ ਵੀ ਨਹੀਂ ਸੋਚਿਆ ਹੋਣਾ। ਤਾਂ ਇੱਕ ਪਾਸੇ ਤੁਹਾਨੂੰ ਉਹ ਲੜਕੇ ਦੀ ਤਸਵੀਰ ਦਿਖਾ ਰਹੇ ਹਾਂ ਕਿ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ ਕਿ ਖੇਤਾਂ ਦੇ ਵਿੱਚ ਆਲੂ ਦੀਆਂ ਢੇਰੀਆਂ ਨੂੰ ਤਰਪਾਲ ਦੇ ਨਾਲ ਢੱਕ ਰਿਹਾ ਸੀ ਤਾਂ ਕਿ ਆਲੂ ਗਿੱਲੇ ਨਾ ਹੋ ਜਾਣ। ਜੇਕਰ ਆਲੂ ਗਿੱਲੇ ਹੋ ਜਾਣਗੇ ਤੇ ਉਸ ਦੀ ਕੀਮਤ ਅੱਧੀ ਰਹਿ ਜਾਏਗੀ, ਗਲ ਜਾਣਗੇ। ਜੇ ਇਹ ਸੋਚ ਕੇ ਜਸਪ੍ਰੀਤ ਖੇਤਾਂ ਦੇ ਵਿੱਚ ਤਰਪਾਲ ਲੈ ਕੇ ਪਹੁੰਚਿਆ ਸੀ ਆਲੂ ਦੀਆਂ ਢੇਰੀਆਂ ਨੂੰ ਢੱਕਣ ਦੇ ਲਈ, ਪਰ ਅਚਾਨਕ ਆਸਮਾਨੀ ਬਿਜਲੀ ਡਿੱਗੇਗੀ ਤੇ ਉਹ ਬਿਜਲੀ ਸਿੱਧਾ ਜਸਪ੍ਰੀਤ ਦੇ ਉੱਤੇ ਵਾਰ ਕਰੇਗੀ, ਇਸ ਦਾ ਪਰਿਵਾਰ ਨੇ, ਇਸ ਦੇ ਮਾਪਿਆਂ ਨੇ ਵੀ ਨਹੀਂ ਸੋਚਿਆ ਹੋਣਾ। ਤਾਂ ਆਸਮਾਨੀ ਬਿਜਲੀ ਡਿੱਗਣ ਕਰਕੇ ਇਸ 21 ਸਾਲ ਦੇ ਕਰੀਬ ਨੌਜਵਾਨ ਦੀ ਮੌਤ ਹੋ ਗਈ ਹੈ। ਮਾਪਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਬਜ਼ੁਰਗ ਉਮਰੇ ਮਾਪਿਓ ਦਾ ਜਵਾਨ ਪੁੱਤ ਇਸ ਦੁਨੀਆ ਦੇ ਵਿੱਚੋਂ ਚਲਾ ਜਾ ਚੁੱਕਿਆ ਹੈ। ਹਾਲਾਂਕਿ ਨਜ਼ਦੀਕ ਖੜੇ ਮਜ਼ਦੂਰ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਵੱਲੋਂ ਫਟਾਫਟ ਇਸ ਨੌਜਵਾਨ ਦੇ ਉੱਤੇ ਪਾਣੀ ਸੁੱਟਿਆ ਜਾ ਰਿਹਾ ਸੀ ਤਾਂ ਕਿ ਇਸ ਨੌਜਵਾਨ ਨੂੰ ਬਚਾਇਆ ਜਾ ਸਕੇ, ਪਰ ਦੇਰ ਹੋ ਚੁੱਕੀ ਸੀ। ਨੌਜਵਾਨ ਮੌਕੇ ਦੇ ਉੱਤੇ ਹੀ ਆਪਣੇ ਸਾਹ ਛੱਡ ਦਿੰਦਾ ਹੈ। ਹਾਲਾਂਕਿ ਪਰਿਵਾਰਿਕ ਮੈਂਬਰਾਂ ਦੇ ਵੱਲੋਂ, ਪੁਲਿਸ ਅਧਿਕਾਰੀਆਂ ਦੇ ਵੱਲੋਂ ਕੋਈ ਪ੍ਰਤੀਕਰਮ ਸਾਂਝਾ ਨਹੀਂ ਕੀਤਾ ਗਿਆ, ਪਰ ਬੇਹੱਦ ਮੰਦਭਾਗੀ ਖਬਰ ਹੈ ਕਿ ਇਹ ਖਰਾਬ ਮੌਸਮ ਨੇ ਇੱਕ ਪਰਿਵਾਰ ਦਾ ਚਿਰਾਗ ਬੁਝਾ ਦਿੱਤਾ ਹੈ। ਮਾਪਿਓ ਨੇ ਲੱਖਾਂ ਸੁਪਨੇ ਸੰਜੋਏ ਹੋਣੇ ਹੈ ਕਿ ਚਾਈ ਚਾਈ ਅਸੀਂ ਪੁੱਤ ਦਾ ਵਿਆਹ ਕਰਾਂਗੇ, ਭੈਣਾਂ ਨੇ ਸੁਪਨੇ ਸਜਾਏ ਹੋਣੇ ਹੈ ਕਿ ਸਿਹਰਾ ਸਜਾ ਕੇ ਆਪਣੇ ਭਰਾ ਨੂੰ ਘੋੜੀ ਚੜਾਵਾਂਗੇ, ਪਰ ਆਸਮਾਨੀ ਬਿਜਲੀ ਜਿਹੜੀ ਹੈ ਇਸ ਲੜਕੇ ਦੇ ਲਈ ਕਾਲ ਬਣ ਕੇ ਆਈ ਹੈ, ਜਿਸਨੇ ਕਿ ਜਵਾਨ ਪੁੱਤ ਦੀ ਜਾਨ ਲੈ ਲਈ ਹੈ ਖੇਤਾਂ ਦੇ ਵਿੱਚ ਕੰਮ ਕਰਦੇ ਹੋਏ। ਤਾਂ ਆਸਮਾਨੀ ਬਿਜਲੀ ਡਿੱਗੀ ਜਿਸ ਵੇਲੇ ਇਹ ਜਸਪ੍ਰੀਤ ਤਰਪਾਲ ਦੇ ਨਾਲ ਆਲੂ ਦੀਆਂ ਢੇਰੀਆਂ ਨੂੰ ਢੱਕ ਰਿਹਾ ਸੀ। ਬਿਜਲੀ ਡਿੱਗੀ, ਸਿੱਧਾ ਸਿਰ ਵਾਲੇ ਪਾਸੇ ਤੋਂ ਡਿੱਗੀ ਤੇ ਪੈਰਾਂ ਵਾਲੇ ਪਾਸੇ ਤੋਂ ਨਿਕਲ ਗਈ, ਜਿਸ ਕਰਕੇ ਇਸ ਦੀ ਮੌਤ ਹੋ ਚੁੱਕੀ ਹੈ। ਤਾਂ ਮਾਪਿਓ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਮਾਪਿਓ ਨੂੰ ਸੀ ਕਿ ਉਹਨਾਂ ਦਾ ਪੁੱਤ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੈ ਤਾਂ ਕਿ ਆਲੂ ਬਚਾਏ ਜਾ ਸਕਣ, ਕਿਉਂਕਿ ਜੇਕਰ ਆਲੂ ਗਲ ਜਾਣਗੇ ਤਾਂ ਕੀਮਤ ਅੱਧੀ ਰਹਿ ਜਾਏਗੀ, ਕਿਉਂਕਿ ਆਲੂ ਦੀ ਫਸਲ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਇਹ ਜਾਂ ਤਾਂ ਕਿਸਾਨ ਨੂੰ ਮਾਲੋ ਮਾਲ ਕਰ ਦਿੰਦੇ ਨੇ ਜਾਂ ਫਿਰ ਜਮਾਂ ਹੀ ਕਿਸਾਨ ਨੂੰ ਕਰਜ਼ਾਈ ਕਰ ਦਿੰਦੇ ਨੇ। ਇਹੀ ਸੋਚ ਕੇ ਜਸਪ੍ਰੀਤ ਖੇਤਾਂ ਦੇ ਵਿੱਚ ਗਿਆ ਸੀ ਕਿ ਮੌਸਮ ਖਰਾਬ ਹੈ, ਗੜੇ ਪੈ ਰਹੇ ਨੇ, ਮੀਂਹ ਪੈ ਰਿਹਾ ਹੈ, ਫਸਲ ਨੂੰ ਬਚਾਇਆ ਜਾ ਸਕੇ, ਆਲੂ ਦੀਆਂ ਢੇਰੀਆਂ ਨੂੰ ਬਚਾਇਆ ਜਾ ਸਕੇ, ਥੋੜੇ ਦਿਨਾਂ ਬਾਅਦ ਮੰਡੀ ਦੇ ਵਿੱਚ ਸੁੱਟ ਕੇ ਆਵਾਂਗੇ। ਪਰ ਇਹ ਨਹੀਂ ਪਤਾ ਸੀ ਕਿ ਆਲੂ ਦੀ ਢੇਰੀਆਂ ਨੂੰ ਬਚਾਉਂਦੇ ਬਚਾਉਂਦੇ ਜਸਪ੍ਰੀਤ ਹੀ ਇਸ ਫਾਨੀ ਸੰਸਾਰ ਦੇ ਵਿੱਚੋਂ ਚਲਾ ਜਾਏਗਾ। ਮਾਪਿਓ ਦਾ ਇਸ ਵੇਲੇ ਹਾਲ ਦੇਖਿਆ ਨਹੀਂ ਜਾਂਦਾ, ਕਿਉਂਕਿ ਬਜ਼ੁਰਗ ਉਮਰੇ ਉਹਨਾਂ ਦੀਆਂ ਅੱਖਾਂ ਦਾ ਤਾਰਾ ਇਸ ਦੁਨੀਆ ਦੇ ਵਿੱਚੋਂ ਰੁਖਸਤ ਹੋ ਚੁੱਕੀ ਹੈ। ਲੱਖਾਂ ਸੁਪਨੇ ਉਸ ਮਾਂ ਨੇ, ਉਸ ਪਿਓ ਨੇ ਸਜਾਏ ਹੋਣੇ ਹੈ ਕਿ ਚਾਈ ਚਾਈ ਅਸੀਂ ਆਪਣੇ ਪੁੱਤ ਨੂੰ ਘੋੜੀ ਚਾੜਾਂਗੇ, ਉਸ ਦੀ ਵਹੁਟੀ ਵਿਆਹ ਕੇ ਲਿਆਵਾਂਗੇ, ਪਰ ਉਹ ਸਾਰੇ ਸੁਪਨੇ ਚਕਨਾਚੂਰ ਹੋ ਗਏ। ਆਸਮਾਨੀ ਬਿਜਲੀ ਇਸ ਘਰ ਦੇ ਲਈ, ਇਸ ਪਰਿਵਾਰ ਦੇ ਲਈ ਕਾਲ ਬਣ ਕੇ ਆਈ, ਜਿਨ੍ਹਾਂ ਨੇ ਮਾਪਿਓ ਤੋਂ ਉਹਨਾਂ ਦੀਆਂ ਅੱਖਾਂ ਦਾ ਤਾਰਾ ਜਸਪ੍ਰੀਤ ਹਮੇਸ਼ਾ ਹਮੇਸ਼ਾ ਦੇ ਲਈ ਖੋਹ ਲਿਆ। ਹਾਲਾਂਕਿ ਜਸਪ੍ਰੀਤ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਇਸ ਖਬਰ ਤੋਂ ਸਿੱਖਿਆ ਲੈਣ ਦੀ ਲੋੜ ਹੈ। ਜੇਕਰ ਅਸਮਾਨੀ ਬਿਜਲੀ ਲਿਸ਼ਕਦੀ ਹੈ ਤਾਂ ਘਰੋਂ ਬਾਹਰ ਨਾ ਨਿਕਲਿਆ ਜਾਏ, ਕਿਉਂਕਿ ਜਸਪ੍ਰੀਤ ਖੇਤਾਂ ਦੇ ਵਿੱਚ ਤਾਂ ਗਿਆ ਸੀ ਆਪਣੇ ਆਲੂ ਦੀਆਂ ਢੇਰੀਆਂ ਨੂੰ ਬਚਾਉਣ ਦੇ ਲਈ, ਪਰ ਇਹ ਖਰਾਬ ਮੌਸਮ ਉਸ ਦੇ ਲਈ ਕਾਲ ਬਣ ਕੇ ਆ ਜਾਏਗਾ, ਮਾਪਿਓ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਏਗਾ। ਤਾਂ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਕੋਲ ਖੜੇ ਮਜ਼ਦੂਰ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਸਪ੍ਰੀਤ ਦੀ ਜਾਨ ਬਚਾਈ ਜਾ ਸਕੇ, ਪਰ ਜਿੰਨਾ ਸਮਾਂ ਮਜ਼ਦੂਰ ਦੇ ਵੱਲੋਂ ਜੋ ਹੈ ਪਾਣੀ ਪਾ ਕੇ ਉਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਇੰਨੇ ਨੂੰ ਜਸਪ੍ਰੀਤ ਇਸ ਸੰਸਾਰ ਦੇ ਵਿੱਚੋਂ ਚਲਿਆ ਜਾ ਚੁੱਕਿਆ ਸੀ। ਬੇਹੱਦ ਮੰਦਭਾਗੀ ਖਬਰ ਹੈ ਤੇ ਖਬਰ ਸੁਣ ਕੇ ਹਰ ਇੱਕ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਭਰੀ ਜਵਾਨੀ ਦੇ ਵਿੱਚ ਇਹ ਨੌਜਵਾਨ ਇਸ ਸੰਸਾਰ ਦੇ ਵਿੱਚੋਂ ਚਲਾ ਗਿਆ ਹੈ। ਉਮਰ ਵੀ ਮਹਿਜ 21 ਸਾਲ ਦੇ ਕਰੀਬ ਸੀ। ਬਹੁਤ ਸੁਪਨੇ ਸੀ, ਬਹੁਤ ਆਸਾਂ ਸੀ ਮਾਪਿਓ ਦੀਆਂ ਜਸਪ੍ਰੀਤ ਤੋਂ, ਪਰ ਉਹ ਤਮਾਮ ਆਸਾਂ, ਉਹ ਸੁਪਨੇ ਚਕਨਾਚੂਰ ਹੋ ਗਏ ਨੇ। ਕਾਲ ਬਣ ਕੇ ਆਈ ਹੈ ਇਹ ਅਸਮਾਨੀ ਬਿਜਲੀ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ, ਗੜੇਮਾਰੀ ਤੇ ਆਸਮਾਨੀ ਬਿਜਲੀ ਲਿਸ਼ਕ ਸਕਦੀ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਵੀ ਪ੍ਰਬੰਧ ਕੀਤੇ ਜਾ ਰਹੇ ਸਨ ਕਿ ਇਸ ਮੀਂਹ ਤੋਂ, ਇਸ ਗੜੇਮਾਰੀ ਤੋਂ ਆਪਣੀ ਫਸਲ ਨੂੰ ਬਚਾਇਆ ਜਾ ਸਕੇ। ਇਹੀ ਸੋਚ ਕੇ ਆਪਣੇ ਖੇਤਾਂ ਦੇ ਵਿੱਚ 21 ਸਾਲਾ ਜਸਪ੍ਰੀਤ ਗਿਆ ਸੀ ਆਲੂ ਦੀਆਂ ਢੇਰੀਆਂ ਦੇ ਉੱਤੇ ਤਰਪਾਲ ਪਾਉਣ ਦੇ ਲਈ। ਤਰਪਾਲਾਂ ਵੀ ਪਾ ਰਿਹਾ ਸੀ, ਪਰ ਅਚਾਨਕ ਆਸਮਾਨੀ ਬਿਜਲੀ ਡਿੱਗੀ ਤੇ ਇਸ ਆਸਮਾਨੀ ਬਿਜਲੀ ਦਾ ਸ਼ਿਕਾਰ ਹੋ ਗਿਆ ਜਸਪ੍ਰੀਤ ਤੇ ਮੌਕੇ ਦੇ ਉੱਤੇ ਹੀ ਉਸ ਨੇ ਦਮ ਤੋੜ ਦਿੱਤਾ। ਕੋਸ਼ਿਸ਼ਾਂ ਤਾਂ ਕੀਤੀਆਂ ਜਾ ਰਹੀਆਂ ਸਨ ਉਸ ਨੂੰ ਬਚਾਉਣ ਦੀ, ਇੱਥੋਂ ਤੱਕ ਕਿ ਮਜ਼ਦੂਰ ਦੇ ਵੱਲੋਂ ਪਾਣੀ ਪਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਜਸਪ੍ਰੀਤ ਨੂੰ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਸੰਸਾਰ ਦੇ ਵਿੱਚੋਂ ਰੁਖਸਤ ਹੋ ਚੁੱਕਿਆ ਹੈ ਜਸਪ੍ਰੀਤ। ਮਾਪਿਓ ਦਾ ਦੁੱਖ ਦੇਖਿਆ ਨਹੀਂ ਜਾਂਦਾ। ਇਸ ਦੇ ਪਰਿਵਾਰ ਦੇ ਵਿੱਚ ਕੀ ਕੌਣ-ਕੌਣ ਹੈ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ। ਪਰ ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲਦੇ ਹੋ ਤਾਂ ਜ਼ਰਾ ਸਾਵਧਾਨੀ ਦੇ ਨਾਲ ਨਿਕਲਿਆ ਕਰੋ, ਕਿਉਂਕਿ ਜੋ ਜਸਪ੍ਰੀਤ ਦੇ ਪਰਿਵਾਰ ਦੇ ਨਾਲ ਹੋਇਆ ਹੈ, ਜੋ ਜਸਪ੍ਰੀਤ ਦੇ ਨਾਲ ਹੋਇਆ ਹੈ, ਬੇਹੱਦ ਮੰਦਭਾਗਾ ਹੈ। ਪਰਮਾਤਮਾ ਅਜਿਹਾ ਕਿਸੇ ਦੁਸ਼ਮਣ ਦੇ ਨਾਲ ਵੀ ਨਾ ਕਰੇ, ਕਿਉਂਕਿ ਖੇਤਾਂ ਦੇ ਵਿੱਚ ਤਾਂ ਕੰਮ ਕਰ ਰਿਹਾ ਸੀ, ਪਰ ਮੌਤ ਇਸ ਤਰ੍ਹਾਂ ਘੇਰਾ ਪਾਏਗੀ ਤੇ ਮੌਤ ਦਾ ਕਾਰਨ ਵੀ ਬਣੀ ਹੈ ਆਸਮਾਨੀ ਬਿਜਲੀ, ਜਿਹੜੀ ਕਿ ਸਿੱਧੀ ਜਸਪ੍ਰੀਤ ਦੇ ਉੱਤੇ ਡਿੱਗਦੀ ਹੈ, ਜਿਸ ਤੋਂ ਬਾਅਦ ਜਸਪ੍ਰੀਤ ਦੀ ਮੌਤ ਹੋ ਜਾਂਦੀ ਹੈ।